ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ P S S S B ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਨਾਇਬ ਤਹਿਸੀਲਦਾਰ, ਆਡਿਟ ਅਫਸਰ ਤੇ ਨਿਰੀਖਕ ਪੜਤਾਲ ਦੀਆਂ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਕੱਲ੍ਹ ਇਸ ਦਾ ਸ਼ਾਰਟ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਜੀ। ਇਸ ਦੀ ਜੋ ਡੇਟ ਹੈ ਅਪਲਾਈ ਕਰਨ ਦੀ, ਆਨਲਾਈਨ ਹੋਵੇਗੀ ਜੀ। ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਐਪਲੀਕੇਸ਼ਨ ਆਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਅੱਜ ਇਸ ਭਰਤੀ ਦਾ ਫੁੱਲ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਜੀ। ਨਾਇਬ ਤਹਿਸੀਲਦਾਰ ਭਰਤੀ ਦੀ ਪੂਰੀ ਜਾਣਕਾਰੀ ਜੀ ਸਾਡੇ ਚੈਨਲ ਤੇ ਸਭ ਤੋਂ ਪਹਿਲਾਂ ਡਿਟੇਲ ਨੋਟੀਫਿਕੇਸ਼ਨ ਵਿੱਚ ਤੁਹਾਨੂੰ ਦੇ ਰਹੇ ਹਾਂ ਜੀ। ਜਿਹੜੇ ਕੈਂਡੀਡੇਟ ਇਸ ਪੋਸਟ ਲਈ ਤਿਆਰੀ ਕਰ ਰਹੇ ਹਨ, ਉਹਨਾਂ ਵਾਸਤੇ ਬਹੁਤ ਹੀ ਵਧੀਆ ਮੌਕਾ ਹੈ ਜੀ ਇਸ ਪੋਸਟ ਨੂੰ ਅਪਲਾਈ ਕਰਨ ਦਾ। ਇਹਦੇ ਵਿੱਚ ਜੋ ਕੁੱਲ ਪੋਸਟਾਂ ਨੇ ਜੀ, ਉਹ ਇੱਕ ਸੌ ਇਕਵੰਜਾ ਰਹਿਣ ਵਾਲੀਆਂ ਨੇ ਤੇ ਇਹ ਗਰੁੱਪ ਬੀ ਦੀ ਭਰਤੀ ਹੈ ਜੀ। ਅਤੇ ਐਕਸਮੈਨ ਲਈ ਵੀ ਬਹੁਤ ਵਧੀਆ ਮੌਕਾ ਹੈ ਜੀ ਇਸ ਭਰਤੀ ਨੂੰ ਆਨਲਾਈਨ ਅਪਲਾਈ ਕਰਨ ਦਾ। ਇਹ ਵਿੱਚ ਐਕਸਮੈਨ ਦੀਆਂ ਬਹੁਤ ਹੀ ਜ਼ਿਆਦਾ ਵੈਕੈਂਸੀਆਂ ਹਨ ਜੀ। ਸਭ ਤੋਂ ਵੱਧ ਐਕਸਮੈਨ ਦੇ ਲਈ ਹੀ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ ਅਤੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀਆਂ job related video, government job, private job, ਕਿਸੇ ਵੀ ਜੌਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਹੀ ਪੋਸਟ ਨੂੰ ਅਪਲਾਈ ਕਰ ਸਕੋ। ਇਸ ਪੋਸਟ ਨੂੰ ਕਿਵੇਂ ਭਰਨਾ ਹੈ ਅਤੇ ਏਜ ਅਤੇ ਸੈਲਰੀ ਕਿੰਨੀ ਰਹਿਣ ਵਾਲੀ ਹੈ, ਇਸ ਪੋਸਟ ਦਾ ਲਿੰਕ ਸਾਡੇ WhatsApp channel ਤੇ ਹੈ ਜੀ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਅਸੀਂ ਵੀਡੀਓ ਵਿੱਚ ਪੂਰੀ ਡਿਟੇਲ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਬਾਰੇ ਦੱਸਾਂਗੇ ਜੀ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਭਰਤੀ ਰਾਹੀਂ ਮਾਲ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗਾਂ 'ਚ ਪੋਸਟਾਂ ਦੀ ਮੰਗ ਕੀਤੀ ਜਾਂਦੀ ਹੈ ਜੀ। ਕੁੱਲ ਪੋਸਟਾਂ ਦੀ ਗਿਣਤੀ ਇੱਕ ਸੌ ਇਕਵੰਜਾ ਰਹਿਣ ਵਾਲੀ ਹੈ ਜੀ ਤੇ ਇਹ ਪੋਸਟਾਂ ਇਸ ਪ੍ਰਕਾਰ ਹਨ ਜੀ। ਨਾਇਬ ਤਹਿਸੀਲਦਾਰ ਦੀਆਂ ਤੇਰਾਂ ਪੋਸਟਾਂ ਹਨ ਜੀ, ਆਡਿਟ ਅਫਸਰ ਦੀਆਂ ਤਿੰਨ, ਨਿਰੀਖਕ ਪੜਤਾਲ ਦੀਆਂ ਇੱਕ ਸੌ ਪੈਂਤੀ ਪੋਸਟਾਂ ਹਨ ਜੀ। ਇਹਦੇ ਵਿੱਚ ਜੋ ਆਨਲਾਈਨ ਜੋ ਸਟਾਰਟ ਹੋ ਰਹੀ ਹੈ ਮਿਤੀ ਜੀ, ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਪੋਸਟਾਂ ਇਸ ਪ੍ਰਕਾਰ ਹਨ ਜੀ। ਅਸਾਮੀਆਂ ਦਾ ਨਾਇਬ ਤਹਿਸੀਲਦਾਰ, ਇਹ ਵਿੱਚ ਕੁੱਲ ਅਸਾਮੀਆਂ ਤੇਰਾਂ ਹਨ ਜੀ। ਐਕਸ ਸਰਵਿਸਮੈਨ ਜਨਰਲ ਵਾਸਤੇ ਚਾਰ, ਐਕਸ ਸਰਵਿਸਮੈਨ ਐਸਸੀ ਲਈ ਦੋ, ex serviceman S C and R and O ਲਈ ਇੱਕ ਹੈ ਜੀ, ਐਕਸ ਸਰਵਿਸਮੈਨ ਬੀਸੀ ਲਈ ਦੋ ਹੈ ਜੀ, ਸਪੋਰਟਸ ਜਨਰਲ ਲਈ ਇੱਕ ਹੈ ਜੀ, sports S C and M and B ਲਈ ਇੱਕ ਹੈ ਜੀ, ਫਿਜ਼ੀਕਲ ਹੈਂਡੀਕੈਪਡ ਲਈ ਇੱਕ ਅਸਾਮੀ ਹੈ ਜੀ, ਫਿਜ਼ੀਕਲ ਹੈਂਡੀਕੈਪਡ ਹੀਅਰਿੰਗ ਦੇ ਲਈ ਇੱਕ ਹੈ ਜੀ। ਇਹ ਟੋਟਲ ਤੇਰਾਂ ਅਸਾਮੀਆਂ ਹਨ ਜੀ। ਦੂਸਰੀ ਹੈ ਜੀ ਅਸਾਮੀ ਦਾ ਨਾਮ ਜੀ ਆਡਿਟ ਅਫਸਰ, ਇਹਦੇ ਲਈ ਵਿੱਚ ਤਿੰਨ ਕੁੱਲ ਅਸਾਮੀਆਂ ਹਨ ਜੀ। ਐਕਸ ਸਰਵਿਸਮੈਨ ਲਈ ਇੱਕ ਹੈ ਜੀ।
ਜਨਰਲ ਦੇ ਲਈ ਇੱਕ ਅਸਾਮੀ ਰਹਿਣ ਵਾਲੀ ਹੈ ਜੀ ਤੇ ਫਿਜ਼ੀਕਲ ਹੈਂਡੀਕੈਪਟ ਦੇ ਲਈ ਇੱਕ ਹੈ ਜੀ। ਟੋਟਲ ਤਿੰਨ ਵੈਕੈਂਸੀਆਂ ਹਨ ਜੀ ਇਹਦੇ ਵਿੱਚ। ਹੁਣ ਗੱਲ ਕਰਦੇ ਹਾਂ ਅਗਲੀ ਅਸਾਮੀ ਦੀ। ਅਸਾਮੀ ਦਾ ਨਾਮ ਜੀ ਨਿਰੀਖਕ ਪੜਤਾਲ। ਇਹਦੀਆਂ ਕੁੱਲ ਅਸਾਮੀਆਂ ਇੱਕ ਸੌ ਪੈਂਤੀ ਹਨ ਜੀ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵੈਕੈਂਸੀਆਂ ਹਨ ਜੀ। ਜਨਰਲ ਦੀਆਂ ਸਤਾਈ ਹੈ ਜੀ, ਐਸ ਸੀ ਸੱਤ, S C R and O ਦੀਆਂ ਸੱਤ ਹੈ ਜੀ, ਬੀ ਸੀ ਦੀਆਂ ਛੇ ਹੈ ਜੀ, ਐਕਸ ਸਰਵਿਸਮੈਨ ਜਨਰਲ ਦੀਆਂ ਬਾਈ ਹੈ ਜੀ, ਐਕਸ ਸਰਵਿਸਮੈਨ ਐਸ ਸੀ ਦੀਆਂ ਚਾਰ, ex serviceman S C R and O ਦੀਆਂ ਤਿੰਨ ਹੈ ਜੀ, ਐਕਸ ਸਰਵਿਸਮੈਨ ਬੀ ਸੀ ਦੀਆਂ ਅੱਠ ਹੈ, ਸਪੋਰਟਸ ਜਨਰਲ ਦੀਆਂ ਵੀਹ ਹੈ ਜੀ, ਸਪੋਰਟਸ ਐਸ ਸੀ ਦੀਆਂ ਪੰਜ ਹੈ, sports S C and R and O ਦੀਆਂ ਹੈਗੀਆਂ ਚਾਰ ਹੈ ਜੀ, ਫਿਜ਼ੀਕਲ ਹੈਂਡੀਕੈਪਟ ਦੀਆਂ ਅਸਾਮੀਆਂ ਹੈਗੀਆਂ ਚਾਰ ਜੀ, ਫਿਜ਼ੀਕਲ ਹੈਂਡੀਕੈਪਟ ਹੀਅਰਿੰਗ ਲਈ ਉਹਦੀਆਂ ਚਾਰ ਹੈ ਜੀ ਉਹਦੀਆਂ ਵੀ, ਫਿਜ਼ੀਕਲ ਹੈਂਡੀਕੈਪਟ ਆਰਥੋ ਦੀਆਂ ਜੀ ਇੱਕ ਹੈ ਤੇ ਫਰੀਡਮ ਫਾਈਟਰ ਦੀਆਂ ਛੇ ਵੈਕੈਂਸੀਆਂ ਰਹਿਣ ਵਾਲੀਆਂ ਜੀ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਜਿਹਦੇ ਵਿੱਚ ਜੋ ਉਕਤ ਅਸਾਮੀਆਂ ਹਨ ਜੀ, ਉਹਦੀਆਂ ਜੋ ਅਸਾਮੀਆਂ ਵਧਾਈਆਂ ਜਾਂ ਘਟਾਈਆਂ ਜਾ ਸਕਦੀਆਂ ਹਨ ਜੀ। ਉਕਤ ਅਸਾਮੀਆਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਸੰਬੰਧਿਤ ਵਿਭਾਗ ਤੋਂ ਪ੍ਰਾਪਤ ਹੋਏ ਮੰਗ ਪੱਤਰ ਅਨੁਸਾਰ ਹੈ ਜੀ, ਜੋ ਭਵਿੱਖ ਵਿੱਚ ਸਰਕਾਰ ਤੋਂ ਫੈਸਲੇ ਦੇ ਸਨਮੁਖ ਤਬਦੀਲ ਕੀਤਾ ਜਾ ਸਕਦਾ ਜੀ। ਇਹਦੇ ਵਿੱਚ ਜੋ ਸ਼੍ਰੇਣੀ ਕੋਡ ਹੈ ਜੀ, ਉਹ ਇਸ ਪ੍ਰਕਾਰ ਹੈ ਜੀ। ਜਨਰਲ ਲਈ ਇੱਕ ਸੌ ਇੱਕ ਹੈ ਜੀ, ਈ ਡਬਲਯੂ ਐਸ ਦੇ ਲਈ ਇੱਕ ਸੌ ਦੋ ਹੈ ਜੀ, ਐਕਸ ਸਰਵਿਸਮੈਨ ਦੇ ਲਈ ਇੱਕ ਸੌ ਛੇ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਨੋਟੀਫਿਕੇਸ਼ਨ ਨੂੰ ਪੂਰਾ ਪੜ੍ਹ ਲੈਣਾ ਜੀ, ਫਿਰ ਹੀ ਫਾਰਮ ਨੂੰ ਫਿਲ ਕਰਨਾ ਜੀ ਆਪਣਾ ਕੋਡ ਦੇਖ ਕੇ ਆਪਣੀ ਕੈਟਾਗਰੀ ਦੇ ਵਾਈਜ਼ ਆ। ਜਿਵੇਂ ਫਰੀਡਮ ਫਾਈਟਰ ਦਾ ਇੱਕ ਸੌ ਇੱਕੀ ਹੈ ਜੀ। ਉਮੀਦਵਾਰ ਸ਼੍ਰੇਣੀ ਅਤੇ ਇਸ ਦੇ ਕੋਡ ਦਾ ਧਿਆਨ ਰੱਖਦੇ ਹੋਏ ਆਨਲਾਈਨ ਫਾਰਮ ਸੁਚੇਤ ਹੋ ਕੇ ਭਰਨਾ, ਕਿਉਂਕਿ ਇਸ ਦੇ ਸਟੇਜ ਤੇ ਸ਼੍ਰੇਣੀ ਅਤੇ ਸ਼੍ਰੇਣੀ ਕੋਡ ਤਬਦੀਲ ਨਹੀਂ ਕੀਤਾ ਜਾ ਸਕਦਾ। ਜੋ ਕੈਂਡੀਡੇਟ ਐਕਸ ਸਰਵਿਸਮੈਨ ਦੀ ਅਸਾਮੀ ਭਰ ਰਹੇ ਹੈ ਜੀ, ਐਕਸ ਸਰਵਿਸਮੈਨ ਸੈਲਫ ਉਮੀਦਵਾਰਾਂ ਵਿੱਚ ਹੀ ਭਰੀ ਜਾਵੇਗੀ। ਐਕਸ ਸਰਵਿਸਮੈਨ ਸੈਲਫ ਉਮੀਦਵਾਰ ਉਪਲਬਧ ਨਾ ਹੋਣ ਦੀ ਸਥਿਤੀ ਵਿੱਚ ਇਹ ਅਸਾਮੀ ਐਕਸ ਸਰਵਿਸਮੈਨ ਡਿਪੈਂਡਡ ਉਮੀਦਵਾਰਾਂ ਵਿੱਚੋਂ ਭਰੀ ਜਾਵੇਗੀ ਜੀ। ਜੇਕਰ ਐਕਸ ਸਰਵਿਸਮੈਨ ਖੁਦ ਹੈ ਜੀ, ਉਹ ਫਿਰ ਅਸਾਮੀ ਆਪਣੀ ਭਰ ਸਕਦਾ, ਜੇ ਨਹੀਂ ਹੈ ਤਾਂ ਉਹ ਫਿਰ ਡਿਪੈਂਡਡ ਦੇ ਤੌਰ 'ਤੇ ਭਰੀ ਜਾਵੇਗੀ ਜੀ ਤੇ ਉਸ ਦਾ ਕੋਡ ਤੁਸੀਂ ਸ਼੍ਰੇਣੀ ਵਿੱਚ ਅੱਗੇ ਦੇਖ ਲੈਣਾ ਜੀ। ਪੰਜਾਬ ਸਰਕਾਰ ਰੱਖਿਆ ਸੇਵਾਵਾਂ ਭਲਾਈ ਵਿਭਾਗ ਦੇ ਨੋਟੀਫਿਕੇਸ਼ਨ ਮਿਤੀ ਅੱਠ ਪੰਜ ਦੋ ਹਜ਼ਾਰ ਵੀਹ ਮੁਤਾਬਕ ਜੇਕਰ ਕਿਸੇ ਅਸਾਮੀ ਵਿਰੁੱਧ ਸਾਬਕਾ ਫੌਜੀ ਖੁਦ ਜਾਂ ਸਾਬਕਾ ਫੌਜੀ ਆਰਕਸ਼ਿਤ ਉਮੀਦਵਾਰ ਉਪਲਬਧ ਨਹੀਂ ਹੁੰਦਾ, ਤਾਂ ਇਹ ਅਸਾਮੀ ਹੇਠ ਲਿਖੇ ਨਿਯਮਾਂ ਅਨੁਸਾਰ ਭਰੀ ਜਾਣੀ ਹੈ ਜੀ। ਉਹ ਤੁਸੀਂ ਨੋਟੀਫਿਕੇਸ਼ਨ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਜੀ। ਜੋ ਕੈਂਡੀਡੇਟ ਦੀ ਉਮਰ ਹੈ ਜੀ, ਉਹ ਇਹਦੇ ਵਿੱਚ ਅਠਾਰਾਂ ਸਾਲ ਤੋਂ ਸੈਂਤੀ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਜੀ। ਅਠਾਰਾਂ ਸਾਲ ਤੋਂ ਸੈਂਤੀ ਸਾਲ ਦੇ ਕੈਂਡੀਡੇਟ ਹੀ ਇਸ ਪੋਸਟ ਨੂੰ ਭਰ ਸਕਦੇ ਹਨ ਜੀ। ਰਾਜ ਅਤੇ ਕੇਂਦਰੀ ਰਾਜ ਦੇ ਗਤੀਵਿਧੀਆਂ ਲਈ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ ਸੀਮਾ ਪੰਤਾਲੀ ਸਾਲ ਹੋਵੇਗੀ ਜੀ ਅਤੇ ਜੋ ਸਰਵਿਸਮੈਨ ਐਸ ਸੀ, ਬੀ ਸੀ ਹਨ ਜੀ, ਉਹਨਾਂ ਨੂੰ ਛੋਟ ਦਿੱਤੀ ਜਾਵੇਗੀ ਜੀ ਉਮਰ ਦੇ ਵਿੱਚ।
ਇਹਨਾਂ ਅਸਾਮੀਆਂ ਦੇ ਲਈ ਜੋ ਪੇ ਸਕੇਲ ਰਹਿਣ ਵਾਲਾ ਜੀ, ਉਹ ਛੇਵੀਂ ਪੇ ਕਮਿਸ਼ਨ ਦੇ ਹਿਸਾਬ ਨਾਲ ਰਹਿਣ ਵਾਲਾ, ਪੈਂਤੀ ਹਜ਼ਾਰ ਚਾਰ ਸੌ ਦੇ ਹਿਸਾਬ ਨਾਲ। ਅਤੇ ਇਹਦੇ ਵਿੱਚ ਜੋ ਐਪਲੀਕੇਸ਼ਨ ਫੀਸ ਹੈ ਜੀ, ਉਹ ਇਸ ਤਰ੍ਹਾਂ ਹੈ ਜੀ। ਜਨਰਲ ਕੈਟਾਗਰੀ ਦੇ ਲਈ ਹਜ਼ਾਰ ਰੁਪਈਆ ਜੀ, ਐਸ ਸੀ ਬੀ ਸੀ ਦੇ ਲਈ ਢਾਈ ਸੌ ਰੁਪਇਆ, ਐਕਸ ਸਰਵਿਸਮੈਨ ਦੇ ਲਈ ਦੋ ਸੌ ਰੁਪਇਆ ਜੀ ਅਤੇ ਜੋ ਹੈਂਡੀਕੈਪਟ ਹੈ ਜੀ, ਉਹਦੇ ਲਈ ਪੰਜ ਸੌ ਰੁਪਇਆ ਜੀ। ਉਮੀਦਵਾਰ ਦੁਆਰਾ ਇੱਕ ਵਾਰ ਅਦਾ ਕੀਤੀ ਗਈ ਫੀਸ ਕਿਸੇ ਵੀ ਸਥਿਤੀ ਵਿੱਚ ਵਾਪਸ ਨਹੀਂ ਹੋਵੇਗੀ ਜੀ। ਜੋ ਫੀਸ ਭਰਾਂਗੇ ਜੀ, ਉਹ ਨੋਨ ਰਿਫੰਡੇਬਲ ਹੈ ਜੀ। ਪ੍ਰਕਾਸ਼ਿਤ ਅਸਾਮੀਆਂ ਲਈ ਉਮੀਦਵਾਰਾਂ ਦੀ ਚੋਣ ਕਰਨ ਲਈ ਕੈਪੀਟਲ ਟਾਈਪ ਦੇ ਨਾਲ ਤੁਹਾਨੂੰ ਜੋ ਲਿਖਤੀ ਪ੍ਰੀਖਿਆ ਹੋਵੇਗੀ ਜੀ, ਕੁਐਸਚਨ ਆਨਸਰ ਤੁਹਾਨੂੰ ਮਿਲ ਜਾਣਗੇ ਜੀ। ਲਿਖਤੀ ਪ੍ਰੀਖਿਆ ਦਾ ਸਿਲੇਬਸ ਹੈ ਜੋ ਇਸ ਤਰ੍ਹਾਂ ਦਾ ਰਹਿਣ ਵਾਲਾ ਜੀ, ਉਹ ਵੈਬਸਾਈਟ ਦੇ ਉੱਤੇ ਅਪਲੋਡ ਕਰ ਦਿੱਤਾ ਜਾਵੇਗਾ। ਉਮੀਦਵਾਰ ਨੂੰ ਲਿਖਤੀ ਪ੍ਰੀਖਿਆ ਲਈ ਬੋਰਡ ਦੀ ਵੈਬਸਾਈਟ 'ਤੇ ਆਨਲਾਈਨ ਐਡਮਿਟ ਕਾਰਡ ਜਾਰੀ ਕੀਤੇ ਜਾਣਗੇ ਜੀ, ਜੋ ਬੋਰਡ ਦੀ ਵੈਬਸਾਈਟ 'ਤੇ ਲਗਾਤਾਰ ਤੁਸੀਂ ਚੈੱਕ ਕਰਦੇ ਰਹਿਣਾ। ਉਮੀਦਵਾਰਾਂ ਦੀ ਜੋ ਚੋਣ ਹੈ ਜੀ, ਉਹ ਮੈਰਿਟ ਸੂਚੀ ਦੇ ਆਧਾਰ ਨਾਲ ਕੀਤੀ ਜਾਵੇਗੀ। ਜੇਕਰ ਦੋ ਜਾਂ ਦੋ ਤੋਂ ਵੱਧ ਉਮੀਦਵਾਰਾਂ ਦੀ ਲਿਖਤੀ ਪ੍ਰੀਖਿਆ ਦੀ ਮੈਰਿਟ ਦੇ ਬਰਾਬਰਤਾ ਸੰਬੰਧੀ ਕੋਈ ਵੀ ਮਾਮਲਾ ਸਾਹਮਣੇ ਆਉਂਦਾ ਹੈ, ਤਾਂ ਇਸ ਸੰਬੰਧੀ ਬਰਾਬਰ ਅੰਕ ਹਾਸਲ ਉਮੀਦਵਾਰਾਂ ਦੀ ਜਨਮ ਮਿਤੀ ਦੇ ਵਿਚਾਰਦੇ ਹੋਏ ਵੱਧ ਉਮਰ ਵਾਲੇ ਉਮੀਦਵਾਰ ਨੂੰ ਮੈਰਿਟ ਉੱਪਰ ਮੰਨੀ ਜਾਵੇਗੀ ਜੀ। ਜੇਕਰ ਜਨਮ ਮਿਤੀ ਅਨੁਸਾਰ ਉਮਰ ਵਿੱਚ ਵੀ ਬਰਾਬਰਤਾ ਪਾਈ ਜਾਂਦੀ ਹੈ, ਤਾਂ ਇਸ ਉਪਰੰਤ ਅਸਾਮੀ ਲਈ ਲੋੜੀਂਦੇ ਵਿੱਦਿਅਕ ਯੋਗਤਾ ਦੀ ਵਿਚਾਰਦੇ ਹੋਏ ਅੰਕ ਹਾਸਲ ਉਮੀਦਵਾਰਾਂ ਦੀ ਮੈਰਿਟ ਉੱਪਰ ਮੰਨੀ ਜਾਵੇਗੀ ਜੀ। ਕੈਂਡੀਡੇਟ ਇਸ ਪੋਸਟ ਨੂੰ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ, ਫਿਰ ਹੀ ਪੋਸਟ ਨੂੰ ਅਪਲਾਈ ਕਰਨਾ। ਬਿਨੈਕਾਰ ਨੂੰ ਹਰ ਅਸਾਮੀ ਲਈ ਵੱਖਰਾ ਔਨਲਾਈਨ ਫਾਰਮ ਅਤੇ ਵੱਖਰੀ ਫੀਸ ਭਰਨੀ ਹੋਵੇਗੀ ਜੀ। ਜੇਕਰ ਕੋਈ ਬਿਨੈਕਾਰ ਦੋ ਤਿੰਨ ਅਸਾਮੀਆਂ ਲਈ ਅਪਲਾਈ ਕਰਦਾ ਹੈ, ਤਾਂ ਦੋ ਤਿੰਨ ਵੱਖਰੇ ਔਨਲਾਈਨ ਫਾਰਮ ਸਬਮਿਟ ਕਰਨੇ ਹੋਣਗੇ ਅਤੇ ਵੱਖਰੀ ਹੀ ਫੀਸ ਉਸਨੂੰ ਅਦਾ ਕਰਨੀ ਹੋਵੇਗੀ ਜੀ। ਉਮੀਦਵਾਰ ਅਸਾਮੀ ਦੀ ਚੋਣ ਕਰਨ ਉਪਰੰਤ ਸਭ ਤੋਂ ਪਹਿਲਾਂ ਆਪਣੀ ਨਿੱਜੀ ਜਾਣਕਾਰੀ ਭਰ ਕੇ ਰਜਿਸਟ੍ਰੇਸ਼ਨ ਕਰਨਗੇ ਜੀ। ਰਜਿਸਟ੍ਰੇਸ਼ਨ ਸਫਲ ਹੋਣ ਉਪਰੰਤ ਫਾਰਮ ਅਪਲਾਈ ਕੀਤਾ ਜਾਵੇਗਾ ਜੀ। ਪੋਸਟ ਨੂੰ ਅਪਲਾਈ ਕਰਨ ਦਾ ਲਿੰਕ ਸਾਡੇ ਡਿਸਕ੍ਰਿਪਸ਼ਨ ਅਤੇ WhatsApp channel 'ਤੇ ਹੈ ਜੀ, ਉੱਥੇ ਜਾ ਕੇ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਵੱਖ-ਵੱਖ ਅਸਾਮੀਆਂ ਦੇ ਲਈ ਜੀ ਜੋ ਨੋਟੀਫਿਕੇਸ਼ਨ ਦੇ ਵਿੱਚ ਸਿਲੇਬਸ ਦਿੱਤਾ ਗਿਆ ਜੀ, ਉੱਥੇ ਜਾ ਕੇ ਤੁਸੀਂ ਸਿਲੇਬਸ ਨੂੰ ਚੈੱਕ ਕਰ ਸਕਦੇ ਹੋ ਅਤੇ ਆਪਣੀ ਪੋਸਟ ਦੇ ਲਈ ਤਿਆਰੀ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।